ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਇਸ ਸਮੇਂ ਅਸੀਂ ਰਾਹੋਂ ਰੋਡ ਤੇ ਮੌਜੂਦ ਹਾਂ ਔਰ 2 ਵੱਜ ਗਏ ਨੇ, ਦੁਪਹਿਰ ਦੇ 2 ਵੱਜ ਚੁੱਕੇ ਨੇ। ਹਾਲਾਂਕਿ ਮੌਸਮ ਤੁਹਾਨੂੰ ਪਤਾ ਕਿਉਂਕਿ ਠੰਡ ਬਹੁਤ ਜ਼ਿਆਦਾ ਹੈ, ਉਸ ਕਰਕੇ ਹੋ ਸਕਦਾ ਤੁਹਾਨੂੰ ਐਂ ਲੱਗੇ ਕਿ ਹਲੇ ਸਵੇਰੇ ਹੀ ਹੈ, ਪਰ ਹਾਲਾਤ ਤੁਹਾਨੂੰ ਦਿਖਾਣੇ ਸੀ ਮੈਂ। ਆਹ ਟਰੱਕ ਜਿਹੜਾ ਹੈ, ਟਿੱਪਰ ਜਿਹੜਾ ਆ, ਵੱਡੀ ਗੱਡੀ, ਇਹਨੂੰ ਅੱਗ ਲੱਗ ਜਾਂਦੀ ਹੈ ਕਿਉਂਕਿ ਅੰਦਰ ਜਿਹੜੀ ਬੈਟਰੀ ਹੈ, ਬੈਟਰਾ ਉਹਨੂੰ ਉਹ ਕਹਿੰਦੇ ਸਪਾਰਕ ਹੋ ਜਾਂਦਾ। ਤੁਸੀਂ ਹਾਲਾਤ ਦੇਖੋ, ਮਾੜਾ ਜਿਹਾ ਦਿਖਾ ਦਿਓ ਡਰੋਨ ਸ਼ਾਟ ਦੇ ਨਾਲ। ਕਹਿੰਦੇ ਕਿ ਜਿਹੜਾ ਸਪਾਰਕ ਕਰ ਜਾਂਦਾ, ਉਸ ਤੋਂ ਬਾਅਦ ਖੰਡਰ ਬਣ ਜਾਂਦਾ। ਹਾਲੇ ਤੱਕ ਸਮੈਲ ਬਹੁਤ ਜ਼ਿਆਦਾ ਆ ਰਹੀ ਹੈ। ਤਾਰਾਂ ਜਿਹੜੀਆਂ ਆ ਉਹ ਪਿਘਲ ਗਈਆਂ, ਮਤਲਬ ਇੰਨਾ ਸੇਕ ਅੰਦਰ ਸੀਗਾ। ਕੁਰਸੀਆਂ ਜਿਹੜੀਆਂ ਜਲ ਕੇ ਉਹ ਤੁਸੀਂ ਖੰਡਰ ਵਰਗੀ ਸਿਚੁਏਸ਼ਨ ਦੇਖ ਸਕਦੇ ਹੋ। ਹੀਟ ਦੇ ਨਾਲ ਸ਼ੀਸ਼ਾ ਵੀ ਟੁੱਟ ਜਾਂਦਾ। ਲੇਕਿਨ ਜਿਹੜਾ ਸਵਾਲ ਅਸੀਂ ਕਰਨਾ ਹੈ ਉਹ ਥੋੜਾ ਆਹ ਖਬਰ ਤੋਂ ਹਟ ਕੇ ਹੈ। ਉਹ ਸਵਾਲ ਇਹ ਹੈ ਕਿ ਸਾਨੂੰ ਸਵੇਰੇ 8 ਵਜੇ ਵੀਡੀਓ ਆ ਗਈ ਸੀਗੀ ਔਰ ਇਹ ਜਿਹੜੀ ਘਟਨਾ ਆ ਉਸ ਤੋਂ ਵੀ ਕਾਫੀ ਚਿਰ ਪਹਿਲਾਂ ਦੀ ਦੱਸੀ ਜਾ ਰਹੀ ਹੈ। ਤਾਂ ਵੱਡਾ ਸਵਾਲ ਇਹ ਆ, ਚਲੋ ਆਪਾਂ 8 ਵਜੇ ਮੰਨ ਕੇ ਚੱਲਦੇ ਹਾਂ, 8 ਤੋਂ 10 2, 10 ਤੋਂ 12 4, 12 ਤੋਂ 2, ਹੁਣ 6 ਘੰਟੇ, ਹਾਲਾਂਕਿ ਉਸ ਤੋਂ ਜ਼ਿਆਦਾ ਘੰਟੇ ਦੱਸੇ ਜਾ ਰਹੇ ਆ। ਆਹ ਜਿਹੜਾ ਟਿੱਪਰ ਹੈ ਇਹ ਬਿਲਕੁਲ ਵਿਚਕਾਰ ਦੇ ਨੇੜੇ, ਜਿਹੜੀ ਚਿੱਟੀ ਲਾਈਨ ਹੁੰਦੀ ਹੈ ਵਿਚਕਾਰ, ਉਹਦੇ ਨੇੜੇ ਤੇੜੇ ਸੜਕ ਦੇ ਵਿਚਕਾਰ ਖੜਾ ਹੈ ਆਪਣੀ ਸਾਈਡ ਤੇ, ਮਤਲਬ ਜਿਸ ਪਾਸੇ ਤੋਂ ਆ ਰਿਹਾ ਸੀਗਾ ਰਾਈਟ ਹੈਂਡ ਸਾਈਡ ਤੇ, ਤਾਂ ਆਪਣੇ ਬਿਲਕੁਲ ਇਹ ਲੈਫਟ ਹੈਂਡ ਸਾਈਡ ਤੇ ਖੜਾ ਸੀਗਾ ਟਰੱਕ, ਤੁਹਾਨੂੰ ਨਜ਼ਰ ਆ ਰਿਹਾ ਹੈ। ਵੱਡੀ ਗੱਲ ਇਹ ਹੈ ਕਿ 6-7 ਘੰਟੇ ਗੁਜ਼ਰ ਜਾਣ ਤੋਂ ਬਾਅਦ ਵੀ ਇਹਨੂੰ ਸਾਈਡ ਤੇ ਕਿਉਂ ਨਹੀਂ ਕੀਤਾ ਗਿਆ? ਕਿਉਂਕਿ ਹੋਰ ਸੀਰੀਅਸ ਇਸ਼ੂ ਆ ਸਕਦੇ ਆ, ਹੋਰ accident ਹੋ ਸਕਦਾ, ਹੋਰ ਹਾਦਸਾ ਹੋ ਸਕਦਾ, ਠੰਡ ਕਰਕੇ ਧੁੰਦ ਵੀ ਹੋ ਜਾਂਦੀ ਹੈ। ਔਰ ਦੂਜੀ ਗੱਲ, ਜਦੋਂ ਆਰ ਕੇ ਆਰੀਆ ਕਾਲਜ ਤੋਂ ਇਹ ਅੱਗੇ ਜਿਹੜਾ ਘਟਨਾ ਹੋਈ ਹੈ, ਜਦੋਂ ਲੋਕੀ ਆਪਣੀ ਗੱਡੀ ਲੈ ਕੇ ਆਉਂਦੇ ਆ ਜਾਂ ਵਹੀਕਲ ਲੈ ਕੇ ਆਉਂਦੇ ਆ ਤਾਂ ਆਰ ਕੇ ਆਰੀਆ ਤੋਂ ਬਾਅਦ ਫਿਰ ਟਾਪ ਗੇਅਰ ਪੈ ਜਾਂਦਾ, ਚੌਥਾ, ਪੰਜਵਾਂ ਜਾਂ ਛੇਵਾਂ ਗੇਅਰ, ਤੇ ਪਿਛਲੇ ਪਾਸੇ ਤੋਂ ਰਾਹੋਂ ਤੋਂ ਆਉਂਦੇ ਆ, ਸ਼ਹਿਰ 'ਚ ਐਂਟਰ ਹੋਣ ਤੋਂ ਪਹਿਲਾਂ ਵੀ ਗੱਡੀਆਂ ਜਿਹੜੀਆਂ ਸਪੀਡ 'ਚ ਹੁੰਦੀਆਂ। ਤਾਂ ਬਹੁਤ ਸਾਰੇ ਲੋਕ ਜਿਹੜੇ ਆ ਉਹ ਫੋਨ ਕਰ ਰਹੇ ਸੀ, ਕਹਿੰਦੇ ਕਿ ਠੀਕ ਹੈ ਇਹ ਘਟਨਾ ਹੋ ਗਈ, ਰੱਬ ਦਾ ਸ਼ੁਕਰ ਹੈ, ਰੱਬ ਦੀ ਨਿਆਮਤ ਹੈ, ਖੁਸ਼ਕਿਸਮਤੀ ਰਹੀ ਟਿੱਪਰ ਚਾਲਕ ਦੀ ਕਿ ਉਹਦਾ ਬਚਾਅ ਹੋ ਗਿਆ, ਉਹ ਠੀਕ ਹੈ, ਧੰਨਵਾਦ ਕਰਦੇ ਰੱਬ ਦਾ, ਲੇਕਿਨ ਉਹਨਾਂ ਨੂੰ ਪਾਸੇ ਕਿਹਨੇ ਕਰਨਾ, ਇਹ ਜ਼ਿੰਮੇਵਾਰੀ ਕਿਹਦੀ ਹੈ? ਲੋਕ ਸਾਡੇ ਨਾਲ ਗਿਲਾ ਕਰੀ ਜਾਂਦੇ ਆ, ਕਹਿੰਦੇ ਕਿ ਤੁਸੀਂ ਖਬਰ ਲਾਈ ਸੀ ਕਿ 70 ਕੈਮਰੇ ਜਿਹੜੇ ਆ ਉਹ ਸ਼ਹਿਰ ਵਿੱਚ ਇੰਸਟਾਲ ਕੀਤੇ ਗਏ, ਲਗਾਏ ਗਏ ਆ, ਕਿ ਇਹ ਟਿੱਪਰ ਜਿਹੜਾ ਆ ਸੜਕ ਦੇ ਵਿੱਚ ਖੜਾ ਉਹ ਨਜ਼ਰ ਨਹੀਂ ਆਉਂਦਾ ਪ੍ਰਸ਼ਾਸਨ ਨੂੰ ਕਿ ਹੁਣ ਇਹਨੂੰ ਸਾਈਡ ਤੇ ਨਹੀਂ ਕਰਨਾ, ਕਿਉਂਕਿ ਟ੍ਰੈਫਿਕ ਵਿੱਚ ਵਿਘਨ ਆਉਂਦਾ, ਗੱਡੀਆਂ ਪਿੱਛੋਂ ਸਪੀਡ ਤੇ ਆਉਂਦੀਆਂ। ਦੇਖੋ ਆਹ ਗੱਡੀ ਕਿੰਨੀ ਸਪੀਡ 'ਚ ਹੈ, ਔਰ ਬਿਲਕੁਲ ਆਹ ਗੱਡੀ ਨੇ ਜਿਵੇਂ ਹੁਣ ਇਹਨੂੰ ਓਵਰਟੇਕ ਕਰਨਾ, ਜਦੋਂ ਨਵਾਂਸ਼ਹਿਰ ਵਾਲੀ ਸਾਈਡ ਤੋਂ ਗੱਡੀਆਂ ਆਉਂਦੀਆਂ, ਆਰ ਕੇ ਆਰੀਆ ਕਾਲਜ ਟੱਪ ਕੇ ਜਦੋਂ ਫਿਰ ਉਹ ਮਾੜੀ ਜਿਹੀ ਰੇਸ ਫੜਦੀ ਆ ਗੱਡੀ, ਤਾਂ ਮੂਹਰੇ ਫਿਰ ਹੌਲੀ ਕਰਨੀ ਪੈਂਦੀ ਆ। ਲਿਆ ਦੇ ਆ ਕਿੱਡਾ ਓਵਰਲੋਡ ਹੈ, ਗੱਡੀ ਦੇ ਭਾਰ ਨਾਲੋਂ ਜ਼ਿਆਦਾ ਸਮਾਨ ਚੱਕੀ ਫਿਰਦੇ ਆ ਲੋਕ। ਤਾਂ ਕਮੀਆਂ ਪੇਸ਼ੀਆਂ ਨਾ ਆਉਣ, ਕੋਈ ਹੋਰ ਸੀਰੀਅਸ ਇਸ਼ੂ ਨਾ ਆਵੇ, ਇਹ ਜਿਹੜੀ ਨੈਗਲੀਜੈਂਸੀ ਹੈ ਇਹਨੂੰ ਦੂਰ ਕਰਨਾ ਚਾਹੀਦਾ। ਔਰ ਉਸ ਤੋਂ ਵੀ ਜਿਹੜੀ ਵੱਡੀ ਗੱਲ ਹੈ, ਰਿਫਲੈਕਟਰ ਵੀ ਆਲੇ ਦੁਆਲੇ ਕੋਈ ਨਹੀਂ, ਕੋਈ ਟਾਵਰ ਛੋਟਾ ਨਹੀਂ ਲਗਾਇਆ ਹੋਇਆ ਆ, ਬਸ ਝਾੜੀਆਂ ਜਿਹੀਆਂ ਰੱਖੀਆਂ, ਉਹ ਦੂਰੋਂ ਨਜ਼ਰ ਨਹੀਂ ਆਉਂਦੀਆਂ। ਔਰ ਬੜੀ ਵਾਰ ਇਦਾਂ ਦਾ ਧੁੰਦ 'ਚ ਗੱਡੀ ਜੇ ਦੂਰ ਹੋਵੇ, ਬੰਦੇ ਨੂੰ ਐਂ ਮਹਿਸੂਸ ਹੁੰਦਾ ਕਿ ਤੁਰਦੀ ਹੀ ਜਾ ਰਹੀ ਹੈ, ਪਤਾ ਨਹੀਂ ਖੜੀ ਨਹੀਂ ਹੈ, ਕਿਉਂਕਿ ਇਹਦੇ ਪਿੱਛੇ ਕਿਹੜਾ ਕੋਈ ਰਿਫਲੈਕਟਰ ਲੱਗਾ। ਹੋਰ ਜੀ, ਮੈਂ ਕਰ ਲਵਾਂ ਜੀ। ਇਹਦੇ ਪਿੱਛੇ ਕਿਹੜਾ ਕੋਈ ਰਿਫਲੈਕਟਰ ਲੱਗਾ ਜਾਂ ਕੋਈ ਲਾਈਟ ਜਗਦੀ ਪਈ ਹੈ, ਜਿਹਦੇ ਕਰਕੇ ਪਿੱਛੇ ਆਉਂਦੇ ਲੋਕ ਜਿਹੜੇ ਅਵੇਅਰ ਹੋ ਜਾਣ। ਜਿਨ੍ਹਾਂ ਨੇ ਇਸ ਪਾਸਿਓਂ ਆਹ ਕਲੋਨੀ ਚੋਂ ਨਿਕਲਣਾ ਹੈ, ਉਹਨਾਂ ਨੂੰ ਵੀ ਦਿੱਕਤ ਆ ਰਹੀ ਹੈ, ਉਹਨਾਂ ਨੇ ਮੇਨ ਰੋਡ ਤੇ ਕਿਵੇਂ ਚੜ੍ਹਨਾ। ਤਾਂ ਇੱਥੇ ਵੀ ਕੋਈ ਰਿਫਲੈਕਟਰ ਨਹੀਂ ਹੈਗਾ, ਉਹ ਝਾੜੀਆਂ ਜਿਹੀਆਂ ਰੱਖੀਆਂ ਪਿੱਛੇ, ਜਿਹਦੇ ਕਰਕੇ ਜਿਨ੍ਹਾਂ ਨੇ ਇਸ ਟਰੱਕ ਨੂੰ ਜਿਹੜਾ ਸੜਕ ਤੇ ਖੜਾ ਹੈ ਇਹਨੂੰ ਓਵਰਟੇਕ ਕਰਨਾ, ਉਹਨਾਂ ਨੂੰ ਦਿੱਕਤ ਪਰੇਸ਼ਾਨੀ ਆ ਰਹੀ ਹੈ, ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਔਰ ਇਹ ਨੈਗਲੀਜੈਂਸੀ ਹੈ, ਇਹਨੂੰ ਸਾਈਡ ਤੇ ਕਰਾਉਣਾ ਚਾਹੀਦਾ। ਇਹ ਜਿਹੜੇ ਆਮ ਲੋਕ ਸ਼ਹਿਰ ਦੇ ਜਿਨ੍ਹਾਂ ਨੇ ਸਾਨੂੰ ਕਾਲ ਕੀਤੀ ਚਾਰ ਪੰਜ ਜਾਣਿਆਂ ਨੇ, ਉਹ ਕਹਿੰਦੇ ਵੀ ਇਹ ਗੱਲ ਪਹੁੰਚਾਓ, ਕਿਉਂਕਿ ਹੋਰ ਤੁਹਾਨੂੰ ਪਤਾ 2-4 ਘੰਟੇ ਨੂੰ 5 ਵਜੇ ਅੱਜ ਕੱਲ੍ਹ ਹਨੇਰਾ ਹੋਣ ਲੱਗ ਪੈਂਦਾ ਕਿ ਰਾਤ ਨੂੰ ਕੋਈ ਹੋਰ ਹਾਦਸਾ ਨਾ ਹੋਵੇ। ਇਸ ਕਰਕੇ ਇੱਕ ਬੇਨਤੀ ਹੈ, ਇੱਕ ਤਰਲਾ ਹੀ ਹੈ ਕਿ ਕੈਮਰੇ 'ਚ ਇਹਨੂੰ ਵੀ ਦੇਖੋ, ਇਹਨੂੰ ਵੀ ਸਾਈਡ ਤੇ ਕਰਾਓ, ਥੋੜਾ ਅੱਗੇ ਕਿਤੇ ਖੂੰਜੇ ਖਾਂਜੇ 'ਚ ਕਰੋ, ਕਿਤੇ ਕੋਈ ਹੋਰ ਹਾਦਸਾ ਨਾ ਹੋਵੇ।